ਦੇਖੋ ਗਲਤੀਆਂ ਵੀ ਮੰਨ ਲਈਆਂ ਗਈਆਂ ਸਜ਼ਾ ਵੀ ਭੁਗਤ ਲਈ ਗਈ ਲੇਕਿਨ ਫਿਰ ਅੱਧ ਵਿਚਾਲੇ ਛੱਡ ਦਿੱਤਾ ਕਹਿੰਦੇ ਕਮੇਟੀ ਨੂੰ ਨਹੀਂ ਮੰਨਦੇ ਅਸੀਂ ਜਦੋਂ ਸਿੰਘ ਸਾਹਿਬ ਨੇ ਦੁਬਾਰਾ ਦੇਸ਼ ਕੀਤਾ ਤਾਂ ਸਿੰਘ ਸਾਹਿਬ ਵੀ ਬਦਲ ਦਿੱਤੇ ਤਿੰਨ ਜਥੇਦਾਰ ਸਹਿਬਾਨ ਤਕਰੀਬਨ ਪਹਿਲੇ ਡੇਢ ਮਹੀਨੇ ਚ ਹੀ ਬਦਲ ਦਿੱਤੇ ਗਏ ਸੋ ਫਿਰ ਸਮੁੱਚੀ ਸਿੱਖ ਕੌਮ ਦੇ ਵਿੱਚ ਬੜਾ ਵੱਡਾ ਰੋਸ ਪਾਇਆ ਗਿਆ ਗੱਲ ਕੀ ਕਿ ਜਿਹੜੀਆਂ ਪਿੱਛੇ ਗਲਤੀਆਂ ਹੋਈਆਂ ਉਦੇ ਕਰਕੇ ਸਮੁੱਚਾ ਸਿੱਖ ਜਿਹੜਾ ਵੋਟਰ ਸੀ ਉਹ ਨਰਾਜ ਸੀ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਤੋਂ 2 ਦਸੰਬਰ ਨੂੰ ਇੱਕ ਬਹੁਤ ਵਧੀਆ ਮੌਕਾ ਮਿਲਿਆ ਸੀ ਕਿ ਪਿਛਲੀਆਂ ਗਲਤੀਆਂ ਮੰਨ ਕੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵੀਂ ਸ਼ੁਰੂਆਤ ਤੇ ਸਮੁੱਚੀ ਸਿੱਖ ਕੌਮ ਨੂੰ ਪੰਥ ਨੂੰ ਪੰਜਾਬੀਆਂ ਨੂੰ ਨਾਲ ਲੈ ਕੇ ਇਸ ਪਾਰਟੀ ਨੂੰ ਮਜ਼ਬੂਤ ਕੀਤਾ ਜਾਣਾ ਸੀ ਲੇਕਿਨ ਗੱਲ ਹਉਮੈ ਤੇ ਹੰਕਾਰ ਦੀ ਆ ਤੇ ਉਹਨਾਂ ਨੇ ਫੇਰ ਉਹੀ ਕੀਤਾ ਗਲਤੀ ਫੇਰ ਵੱਡੀ ਕਰਕੇ ਕਿ ਨਾ ਕਮੇਟੀ ਨੂੰ ਮੰਨਿਆ ਗਿਆ ਤੇ ਸਿੰਘ ਸਾਹਿਬਾਂ ਨੂੰ ਹਟਾ ਦਿੱਤਾ ਗਿਆ ਅਤੇ ਸਾਨੂੰ ਜੋ ਉਦੇਸ਼ ਹੋਏ ਸੀਗੇ ਦੇਖੋ ਜਿਹੜਾ ਇਹ ਕਾਮ ਸਿੱਖਾ ਆਪਣੇ ਸਾਰਿਆਂ ਲਈ ਸ੍ਰੀ ਕਾਲਕਟਕ ਸਾਹਿਬ ਦੁਨੀਆਂ ਦੇ ਵਿੱਚ ਜਿੱਥੇ ਵੀ ਸਿੱਖ ਬੈਠਾ ਉਹਨਾਂ ਦੀ ਬਹੁਤ ਵੱਡੀ ਸ਼ਰਧਾ ਸ੍ਰੀ ਕਾਲਕਟਕ ਸਾਹਿਬ ਦੇ ਵਿੱਚ ਸਾਡੀਆਂ ਮਾਨ ਸੰਸਥਾਵਾਂ ਨੇ ਸ੍ਰੀ ਕਾਲਕਟਕ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਜੋ ਸਾਡੇ ਬਜ਼ੁਰਗਾਂ ਨੇ ਬੜੀ ਮਿਹਨਤ ਕਰਕੇ ਬੜੀਆਂ ਲੜਾਈਆਂ ਲੜ ਕੇ ਬੜੀਆਂ ਕੁਰਬਾਨੀਆਂ ਦੇ ਕੇ ਇਸ ਸੰਸਥਾਵਾਂ ਜਿਹੜੀਆਂ ਹੋਂਦ ਦੇ ਵਿੱਚ ਲੈ ਕੇ ਆਂਦੀਆਂ 1920 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਸ਼੍ਰੋਮਣੀ ਅਕਾਲੀ ਦਲ ਬਣਿਆ ਅਤੇ ਇਹ ਸੰਸਥਾ ਸਿੱਖ ਗੁਰੂ ਧਾਮਾਂ ਦੀ ਸੇਵਾ ਸੰਭਾਲ ਦੇ ਲਈ ਸਿੱਖ ਮਸਲਿਆਂ ਦੀ ਰਾਖੀ ਕਰਨ ਦੇ ਲਈ ਇਹ ਸੰਸਥਾਵਾਂ ਜਿਹੜੀਆਂ ਬਣੀਆਂ ਸੀ ਲੰਬਾ ਸਮਾਂ ਸਾਡੇ ਵੱਡੇ ਬਡੇਰਿਆਂ ਨੇ ਬਜ਼ੁਰਗਾਂ ਨੇ ਨਿਸ਼ਕਾਮ ਨਿਸਵਾਰਥ ਇਹ ਨਸ ਸੰਸਥਾਾਂ ਦੀ ਅਗਵਾਈ ਕੀਤੀ ਅਤੇ ਬਹੁਤ ਵਧੀਆ ਟੰਗ ਦੇ ਨਾਲ ਪੰਥ ਦੀ ਕੌਮ ਦੀ ਪੰਜਾਬ ਦੀ ਅਗਵਾਈ ਕੀਤੀ ਵੱਡੇ ਮੋਰਚੇ ਵੱਡੇ ਸੰਘਰਸ਼ ਸ਼ਰੋਮਣੀ ਅਕਾਲੀ ਦਲ ਦੇ ਜਿਹੜੇ ਹੁਣ ਤੱਕ ਲੀਡਰ ਰਹੇ ਪ੍ਰਧਾਨ ਰਹੇ ਜਿਨ੍ਹਾਂ ਨੇ ਅਗਵਾਈ ਕੀਤੀ ਬਹੁਤ ਵੱਡੀਆਂ ਉਹਨਾਂ ਨੇ ਕੁਰਬਾਨੀਆਂ ਦੇ ਕੇ ਜੋ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕੀਤਾ ਲੇਕਿਨ ਪਿਛਲੇ 10-15 ਸਾਲਾਂ ਤੋਂ ਜੋ ਕੁਝ ਹੋਇਆ ਤੁਹਾਡੇ ਸਾਹਮਣੇ ਆ ਗਲਤੀਆਂ ਹੋ ਜਾਂਦੀਆਂ ਕੰਮ ਕਰਦੇਆਂ ਤੋਂ ਲੇਕਿਨ ਗਲਤੀਆਂ ਮੰਨਣੀਆਂ ਸਮੇਂ ਸਿਰ ਮੰਨਣੀਆਂ ਇਹ ਬੜੀਆਂ ਜ਼ਰੂਰੀ ਸਿਗੀਆਂ ਤੋਂ ਸਮੁੱਚੀ ਸਿੱਖ ਕੌਮ ਦਾ ਜਿਹੜਾ ਮੂੰਹ ਪੰਗ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਪਾਰਟੀ ਤੋਂ ਨਹੀਂ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ ਲੇਕਿਨ ਨਾਰਾਜ਼ਗੀ ਲੀਡਰਸ਼ਿਪ ਤੋਂ ਆ 2 ਦਸੰਬਰ ਨੂੰ ਜੋ ਹੁਕਮਨਾਮਾ ਜੇ ਮੰਨ ਲਿਆ ਜਾਂਦਾ ਤਾਂ ਮੇਰਾ ਖਿਆਲ ਆ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਹੋਣ ਤੋਂ ਕੋ ਰੋਕ ਨਹੀਂ ਸਕਦਾ ਸੀ ਅਸੀਂ ਕੋਸ਼ਿਸ਼ ਕੀਤੀ ਆ ਪਿਛਲੇ 6-8 ਮਹੀਨਿਆਂ ਦੇ ਵਿੱਚ ਹਰ ਬਿਆਨ ਦੇ ਵਿੱਚ ਸਾਡੀ ਸਾਡੀ ਕੋਸ਼ਿਸ਼ ਵੀ ਸਾਡਾ ਕੋਈ ਸਵਾਰਥ ਨਹੀਂ ਅਸੀਂ ਸਿਰਫ ਸ਼੍ਰੀ ਕਾਲ ਤਕ ਸਾਹਿਬ ਦਾ ਹੁਕਮਨਾਮਾ ਮੰਨ ਰਹੇ ਆ ਅਸੀਂ ਉਹਦੇ ਤੇ ਪਹਿਰਾ ਦੇ ਰਹੇ ਆ ਉਹਨੂੰ ਇਨ ਬਿਨ ਲਾਗੂ ਕਰਨਾ ਅਸੀਂ ਚਾਹੁੰਦੇ ਆ ਲੇਕਿਨ ਦੂਜੇ ਪਾਸੇ ਸਿਰਫ ਸਾਡੀ ਕਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਜਿਹੜਾ ਅਕਾਲ ਤਖ ਸਾਹਿਬ ਦੀ ਗੱਲ ਮੰਨੂਗਾ ਜਾਂ ਹੁਕਮਨਾਮਾ ਮੰਨੂਗਾ ਉਦੀ ਕਰਦਾਰ ਕੂਸ਼ੀ ਕੀਤੀ ਜਾਊਗੀ ਤੁਹਾਨੂੰ ਪਤਾ ਕਿ ਜਦੋਂ ਆ ਬਾਈ ਦੇ ਵਿੱਚ ਜੋ ਵੀ ਹਾਲਾਤ ਰਹੇ ਮਾਲਵੇ ਦੇ ਵਿੱਚੋਂ ਇੱਕੋ ਹੀ ਸੀਟ ਆਪਾਂ ਜਿੱਤੀ ਦਾਖਾ ਵੀ ਗੁਰੂ ਸਾਹਿਬ ਦੀ ਮਿਹਰ ਤੁਹਾਡੇ ਸਹਿਯੋਗ ਦੇ ਸਦਕਾ ਆਪਾਂ ਇਸ ਯੋਗ ਨਹੀਂ ਲੇਕਿਨ ਗੁਰੂ ਸਾਹਿਬ ਦੀ ਕਿਰਪਾ ਹੋਈ ਵੱਡੀ ਹਾਰ ਹੋਈ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਇੱਕ ਝੁੰਦਾ ਕਮੇਟੀ ਬਣੀ ਉਸ ਝੁੰਦਾ ਕਮੇਟੀ ਕੁਵਾਲ ਸਿੰਘ ਝੁੰਦਾ ਪ੍ਰਧਾਨ ਸੀ ਅਸੀਂ ਸਾਰੇ ਮੈਂਬਰ ਸੀ ਉਹ ਕਿਹਨੇ ਬਣਾਈ ਸਾਸੁਖਬੀਰ ਸਿੰਘ ਬਾਦਲ ਜੀ ਨੇ ਕਿ ਤੁਸੀਂ ਹਾਰ ਦੇ ਕਾਰਨ ਦਾ ਪਤਾ ਕਰੋ ਤੇ ਅਸੀਂ ਸਾਰੇ ਪੰਜਾਬ ਦੇ ਵਿੱਚ ਗਏ ਵਰਕਰਾਂ ਨੂੰ ਮਿਲੇ ਕੁੰਡੀ ਲਾ ਕੇ ਵਰਕਰਾਂ ਨਾਲ ਗੱਲ ਕੀਤੀ ਨਾ ਕੋਈ মিডিਆ ਅੰਦਰ ਆਉਣ ਦਿੱਤਾ ਤੇ ਅਸੀਂ ਜੋ ਸਾਨੂੰ ਰਿਪੋਰਟ ਮਿਲੀ ਤਾਂ ਅਸੀਂ ਉਹ ਰਿਪੋਰਟ ਹਾਲਾਂਕਿ ਬੜਾ ਦਬਾਅ ਸੀਗਾ ਵੀ ਉਹ ਗੱਲਾਂ ਲਿਖਣੀਆਂ ਨਹੀਂ ਲੇਕਿਨ ਫਿਰ ਵੀ ਅਸੀਂ ਜਿੰਨਾ ਵੀ ਹੋ ਸਕਦਾ ਉਸ ਦਬਾਅ ਦੇ باوجود ਸੱਚਾਈ ਲਿਖਣ ਦੀ ਕੋਸ਼ਿਸ਼ ਕੀਤੀ ਜੇ ਉਹ ਰਿਪੋਰਟ ਮੰਨ ਲਈ ਜਾਂਦੀ ਤਾਂ ਪਾਰਲੀਮੈਂਟ ਦੇ ਵਿੱਚ ਇਹ ਹਸ਼ਰ ਨਹੀਂ ਹੋਣਾ ਸੀਗਾ ਕਿ ਸਾਡੀਆਂ 10 11 ਸੀਟਾਂ ਤੇ ਜਵਾਨਤਾ ਜਬਤ ਹੁੰਦੀਆਂ ਸੋ ਨਹੀਂ ਮੰਨਿਆ ਗਿਆ ਉਸ ਤੋਂ ਬਾਅਦ ਅਕਾਲ ਤੱਕ ਤੇ ਫਿਰ ਜਾ ਕੇ ਨਹੀਂ ਮੰਨਿਆ ਗਿਆ ਸੋ ਇਸ ਲਈ ਦੇਖੋ ਜਦੋਂ ਝੁੰਡਾ ਕਮੇਟੀ ਦੀ ਗੱਲ ਨਹੀਂ ਮੰਨੇਗੀ ਤਾਂ ਉਸ ਤੋਂ ਬਾਅਦ ਮੈਂ ਫੈਸਲਾ ਕਰ ਲਿਆ ਸੀ ਕਿ ਆਪਾਂ ਘਰ ਬੈਠੇ ਆਂ ਨਾ ਕਿਸੇ ਪਾਸੇ ਜਾਣਾ ਨਾ ਆਪਾਂ ਨੂੰ ਕਿਸੇ ਅਹੁਦੇ ਦਾ ਲਾਲਚਾ ਨਾ ਪਾਰਟੀ ਦੇ ਅਗੇਂਸਟ ਜਾਣਾ ਨਾ ਕਿਸੇ ਹੋਰ ਪਾਸੇ ਜਾਣਾ ਇਹ ਪੱਕਾ ਮਨ ਸੀ ਤੁਹਾਡੇ ਵਰਕਰਾਂ ਨਾਲ ਵੀ ਵਿਚਾਰ ਹੁੰਦੇ ਰਹਿੰਦੇ ਸੀ ਵੀ ਲੇਕਿਨ ਨਿਸ਼ਕਾਮ ਤੇ ਨਿਸਵਾਰਥ ਪੰਥ ਦੀ ਪੰਜਾਬ ਦੀ ਲੋਕਾਂ ਦੀ ਸੇਵਾ ਕਰਾਂਗੇ ਲੇਕਿਨ ਪਤਾ ਹੀ ਨਹੀਂ ਸੀ ਕਿ ਇਹ ਹੁਕਮਨਾਮਾ ਜਾਰੀ ਹੋਣਾ ਤੇ ਸਾਨੂੰ ਫੇਰ ਉੱਠ ਕੇ ਉਸ 6ਵੇਂ ਪਾਤਸ਼ਾਹ ਦੇ ਉਸ ਤਖਤ ਤੋਂ ਜੋ ਆਦੇਸ਼ ਆਉਣਾ ਉਹ ਸਾਨੂੰ ਮੰਨਣਾ ਪੈਣਾ ਜਿਹੜਾ ਸਾਡਾ ਇੱਕ ਫਰਜ਼ ਹੈਗਾ ਸੋ ਇਸ ਲਈ ਮੇਰਾ ਕੋਈ ਸਵਾਰਥ ਨਹੀਂ ਕਿਸੇ ਅਹੁਦੇ ਦੀ ਲਾਲਸਾ ਨਹੀਂ ਆ ਹੁਣ ਪ੍ਰਧਾਨਗੀ ਦੀ ਗੱਲ ਚੱਲ ਰਹੀ ਸੀ ਮੈਂ ਸਭ ਤੋਂ ਪਹਿਲਾਂ ਕਿਹਾ ਕਿ ਮੇਰਾ ਨਾਂ ਨਾ ਵਿਚਾਰਿਆ ਜਾਵੇ ਕਿਉਂਕਿ ਮੈਂ ਸਿਰਫ ਤਿਆਗ ਦੇ ਮੁੱਦੇ ਨੂੰ ਲੈ ਕੇ ਚੱਲਿਆਂ ਜਦੋਂ ਲੜਾਈ ਸ਼ੁਰੂ ਕੀਤੀ ਆ ਤਿਆਗ ਲਈ ਸ਼ੁਰੂ ਕੀਤੀ ਆ ਸੋ ਇਸ ਲਈ ਇਸ ਅਹੁਦੇ ਲਈ ਮੈਂ ਆਪਣੇ ਆਪ ਨੂੰ ਨਾ ਯੋਗ ਸਮਝਦਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਇੱਕ ਗੁਰਸਿੱਖ ਅੰਮ੍ਰਿਤਧਾਰੀ ਨਿਤਨੇਮੀ ਜਿਸ ਨੂੰ ਸਿੱਖ ਕੌਮ ਦੇ ਬਾਰੇ ਸਿੱਖ ਇਤਿਹਾਸ ਦੇ ਬਾਰੇ ਸਾਡੀਆਂ ਪਰੰਪਰਾਵਾਂ ਦੇ ਬਾਰੇ ਸਾਡੇ ਸਿਧਾਂਤਾਂ ਦੇ ਬਾਰੇ ਜਿਹਨੂੰ ਪੂਰਨ ਜਾਣਕਾਰੀ ਹੋਵੇ ਉਸ ਤਰ੍ਹਾਂ ਦਾ ਵਿਅਕਤੀ ਆ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਣਾ ਚਾਹੀਦਾ ਜਿਸ ਤਰ੍ਹਾਂ ਕਿ ਰੀ ਕਾਲ ਤੱਕ ਸਾਬ ਦੇ ਜਥੇਦਾਰ ਜਾਂ ਹੋਰ ਤਖਤਾਂ ਦੇ ਜਥੇਦਾਰ ਨੇ ਐਸਜੀਪੀਸੀ ਦਾ ਪ੍ਰਧਾਨ ਅਸੀਂ ਚੁਣਦੇ ਆ ਸੋ ਇਸ ਲੈਵਲ ਦਾ ਰੁਤਬਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਲੇਕਿਨ ਅਸੀਂ ਨਿਸ਼ਕਾਮ ਬਿਨਾ ਅਹੁਦੇ ਤੋਂ ਜਿੱਥੇ ਵੀ ਤੁਸੀਂ ਡਿਊਟੀ ਲਾਵੋਗੇ ਪੰਥ ਦੀ ਚੜ੍ਹਦੀ ਕਲਾ ਦੇ ਲਈ ਪੰਥ ਦੀ ਏਕਤਾ ਦੇ ਲਈ ਜਿੰਨੀਆਂ ਵੀ ਸਾਡੀਆਂ ਵੱਖ-ਵੱਖਤ ਰਾਂ ਨੇ ਜਿਹੜੀਆਂ ਪੰਥਕ ਜਥੇਬੰਦੀਆਂ ਨੇ ਵੱਖ-ਵੱਖ ਜਿਹੜੀਆਂ ਪਾਰਟੀਆਂ ਬਣੀਆਂ ਨੇ ਉਹਨਾਂ ਨੂੰ ਇਕਜੁੱਟ ਕਰਨ ਦੇ ਲਈ ਅਸੀਂ ਕੋਸ਼ਿਸ਼ਾਂ ਕੀਤੀਆਂ ਨੇ ਬੜੀਆਂ ਮੀਟਿੰਗਾਂ ਕੀਤੀਆਂ ਨੇ ਤੇ ਸਾਨੂੰ ਬਹੁਤ ਵੱਡਾ ਸਹਿਯੋਗ ਵੀ ਮਿਲ ਰਿਹਾ ਜਿਸ ਤਰ੍ਹਾਂ ਪਹਿਲਾਂ ਗੱਲ ਕੀਤੀ ਗਈ ਆ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦੀਆਂ ਚੋਣਾਂ ਦੀ ਤਕਰੀਬਨ ਲੰਬਾ ਸਮਾਂ ਹੋ ਗਿਆ 11 ਦੇ ਵਿੱਚ ਚੋਣਾਂ ਹੋਈਆਂ ਸੀ 14 ਸਾਲ ਹੋ ਗਏ ਨੇ 5 ਸਾਲ ਬਾਅਦ ਚੋਣਾਂ ਹੋਣੀਆਂ ਬਣਦੀਆਂ ਨੇ ਸੋ ਇਹਦੇ ਲਈ ਜਿਸ ਦਿਨ 11 ਤਰੀਕ ਨੂੰ ਜਥੇਬੰਦੀ ਚੁਣੀ ਜਾਂਦੀ ਆ ਸੋ ਇਸ ਜਥੇਬੰਦੀ ਦਾ ਏਜੰਡਾ ਹੋਊਗਾ ਕਿ ਐਸਪੀਸੀ ਦੀਆਂ ਚੋਣਾਂ ਕਰਾਉਣੀਆਂ ਆ ਉਦੇ ਲਈ ਜੋ ਵੀ ਲੜਾਈ ਲੜਨੀ ਪਈ ਸੰਘਰਸ਼ ਕਰਨਾ ਪਿਆ ਕਿਉਂਕਿ ਅਸਲੀ ਜਿਹੜੀ ਜਥੇਬੰਦੀ ਆ ਅਸਲੀ ਅਕਾਲੀ ਦਲ ਆ ਜਿਹੜਾ ਉਹ ਐਸਜੀਪੀਸੀ ਦੀਆਂ ਚੋਣਾਂ ਤੋਂ ਬਾਅਦ ਪੰਥ ਨੇ ਚੁਣਨਾ ਵਾ ਤੁਸੀਂ ਲੋਕਾਂ ਨੇ ਚੋਣ ਕਰਨੀ ਆ ਕਿ ਹੁਣ ਕਿਹੜੀ ਸਾਡੀ ਲੀਡਰਸ਼ਿਪ ਆ ਤੇ ਕਿਹੜੀ ਸਾਡੀ ਪਾਰਟੀ ਆ ਕਿਹੜਾ ਅਸਲੀ ਸ਼ਰੋਮਣੀ ਅਕਾਲੀ ਦਲ ਆ ਜਿਹੜਾ ਕਿ ਉਹ ਕਿਉਂਕਿ ਉਹਦੇ ਵਿੱਚ ਸਮੁੱਚੇ ਸਿੱਖ ਕੌਮ ਦੀਆਂ ਵੋਟਾਂ ਨੇ ਤੇ ਤੁਸੀਂ ਲੋਕਾਂ ਨੇ ਆਪਣੇ ਜਿਹੜੇ ਆਗੂ ਚੁਣਨੇ ਨੇ ਤੇ ਮੇਰੀ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ ਇਉਂ ਦੇ ਵਿੱਚ ਯੋਗ ਆਗੂ ਨੇ ਜਿਹੜੇ ਜਿਹੜੇ ਡਿਜ਼ਰਵ ਕਰਦੇ ਹੋਣ ਜਿਹੜੇ ਧਾਰਮਿਕ ਸੋਚ ਵਾਲੇ ਹੋਣ ਜਿਨ੍ਹਾਂ ਦਾ ਚੰਗਾ ਕਿਰਦਾਰ ਹੋਵੇ ਚੰਗੀ ਸੋਚ ਵਾਲੇ ਉਸ ਤਰ੍ਹਾਂ ਦੇ ਜਿਹੜੇ ਚਿਹਰੇ ਜੇ ਅੱਗੇ ਲੈ ਕੇ ਆਂਦੇ ਜਾਣ ਕਿਉਂਕਿ ਸਾਡੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਧਾਨ ਸਭਾ ਨਾਲੋਂ ਕਿਤੇ ਜ਼ਿਆਦਾ ਜ਼ਰੂਰੀ ਆ